2014।
2014 ਮਾਡਲ।
ਚਾਰੇ ਟਾਇਰ ਨਵੇਂ।
ਚਾਰੇ ਟਾਇਰ ਨਵੇਂ ਆ।
ਸਾਡੇ ਕੋਲ ਪੰਜਾਬ ਤੇ ਹਰਿਆਣਾ ਹੀ ਟਰੈਕਟਰ ਮਿਲੇਗਾ। ਲੋਨ ਕਲੀਅਰ ਮਿਲੇਗਾ। ਜੇ ਕਿਸੇ ਬੰਦੇ ਨੇ ਲੋਨ ਵੀ ਕਰਾਉਣਾ ਹੋਵੇ ਪੁਰਾਣੇ ਟਰੈਕਟਰ ਤੇ, ਲੋਨ ਵੀ ਹੋ ਜਾਏਗਾ।
ਲੋਨ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ ਤੇ ਅੱਜ ਪਹੁੰਚਾਂਗੇ ਪਟਿਆਲਾ ਮਾਰਕੀਟ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ 735, 855, ਸੋਨਾਲੀਕਾ, ਜੌਂਡੀਅਰ ਸਾਰੇ ਟਰੈਕਟਰ ਹੀ ਦਿਖਾ ਦਾਂਗੇ ਤੇ ਕੀ ਰੇਟ ਰਹਿਣਗੇ। ਬਾਈ ਆਪਣੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਹੈ ਵੀਰ ਜੀ।
ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਤੇ ਇੱਥੇ ਕਿੰਨੇ ਨੰਬਰ ਦੁਕਾਨ ਤੇ ਖੜੇ ਆ ਆਪਾਂ?
ਆਪਾਂ 159 ਨੰਬਰ ਸੋਹੀ ਟਰੈਕਟਰ ਤੇ ਦੁਕਾਨ ਤੇ ਖੜੇ ਹਾਂ ਵੀਰੇ।
ਸੋਹੀ ਟਰੈਕਟਰ ਦੁਕਾਨ। ਲਓ ਜੀ, 159 ਨੰਬਰ ਹੈ ਤੇ ਟਰੈਕਟਰਾਂ ਤੋਂ ਆਪਾਂ ਰੇਟ ਕੀ ਰਹਿਣਗੇ, ਕਿਹੜਾ ਮਾਡਲ ਕਿੰਨੇ ਦੇ ਵਿੱਚ ਮਿਲ ਜੂਗਾ, ਸਾਰੀ ਜਾਣਕਾਰੀ ਲੈਣੇ ਆ। ਤੇ ਟਰੈਕਟਰ ਸਟਾਰਟਿੰਗ ਤੇ ਇਹ ਦੱਸ ਦਿਓ ਵੀਰੇ, ਪੰਜਾਬ ਨੰਬਰ ਹੋਣਗੇ ਜਾਂ ਹਰਿਆਣਾ ਜਾਂ ਕੋਈ ਹੋਰ ਆਊਟਰ ਨੰਬਰ ਮਿਲ ਜਾਂਦੇ ਆ?
ਸਿਰਫ ਦੋ ਹੀ ਸਟੇਟਾਂ ਦੇ ਮਿਲਣਗੇ, ਪੰਜਾਬ ਦੇ ਹਰਿਆਣਾ ਨੰਬਰ।
ਪੰਜਾਬ ਤੇ ਹਰਿਆਣਾ।
ਹਾਂਜੀ।
ਤੇ ਸਭ ਤੋਂ ਪਹਿਲਾ ਟਰੈਕਟਰ ਜਿਹੜਾ ਐਂਡੋ ਫਾਰਮ ਦਿਖਾ ਦਿੰਦੇ ਆ ਤੁਹਾਨੂੰ 3055, ਇਹ ਕਿੰਨਾ ਮਾਡਲ ਆ ਜੀ?
ਇਹ 2013 ਮਾਡਲ ਹੈ ਜੀ, ਪੰਜਾਬ ਨੰਬਰ ਹੈ।
2013 ਮਾਡਲ, ਪੰਜਾਬ ਨੰਬਰ, ਕੀ ਰੇਟ ਦੇ ਵਿੱਚ ਮਿਲ ਜੂਗਾ ਜੀ?
ਇਹ 2,45,000 ਰੁਪਏ ਮੰਗਦੇ, ਬਾਕੀ ਮੌਕੇ ਤੇ।
2,45,000 ਇਹਦੀ ਕੀਮਤ ਆ, ਬਾਕੀ ਰੇਟ ਮੌਕੇ ਤੇ ਹੋ ਜਾਊਗਾ ਵੀਰੇ। ਇਹ ਨੰਬਰ ਹੈ ਜਿਹੜਾ ਵੀਰਾਂ ਦਾ ਡਿਸਪਲੇ ਤੇ ਆਈ ਜਾਂਦਾ ਹੈਗਾ। ਤੇ ਅੱਗੇ ਜਿਹੜਾ ਟਰੈਕਟਰ ਹੈਗਾ ਉਹ ਹੈਗਾਗਾ ਸਵਰਾਜ 855, ਕਿੰਨਾ ਮਾਡਲ ਆ ਜੀ ਇਹ?
ਇਹ 2013 ਮਾਡਲ, ਸਿੰਪਲ ਸਟੀਅਰਿੰਗ ਹੈ,
2013 model, simple steering, Kirloskar engine ਦੇ ਵਿੱਚ।
Kirloskar engine 'ਚ ਹੈ। 3,85,000 ਡਿਮਾਂਡ।
3,85,000 ਡਿਮਾਂਡ ਹੈ ਇਹਦੀ ਜੀ। ਤੇ ਅੱਗੇ ਵੀਰੇ ਫਾਰਮ ਟਰੈਕ 60 ਵਾਲਾ ਆ ਗਿਆ, ਕਿੰਨਾ ਮਾਡਲ ਆ ਜੀ?
ਇਹ 2008 ਮਾਡਲ ਹੈ ਜੀ।
2008 ਮਾਡਲ ਜੀ, ਪੰਜਾਬ ਨੰਬਰ, ਹਰਿਆਣਾ ਨੰਬਰ, ਕੀ ਰੇਟ ਦੇ ਵਿੱਚ ਹੈ ਜੀ?
ਹਾਂਜੀ। ਇਹ ਹਰਿਆਣਾ ਨੰਬਰ ਹੈ ਜੀ। ਇਹ ਹੈਗਾ 2,35,000 ਰੁਪਏ ਡਿਮਾਂਡ।
2,35,000 ਜੀ। ਅੱਗੇ ਆ ਗਿਆ ਮਹਿੰਦਰਾ ਜੀ 265, ਕਿੰਨਾ ਮਾਡਲ ਆ ਗਿਆ ਜੀ ਇਹ?
ਇਹ 1998 ਮਾਡਲ ਹੈ।
1998 ਮਾਡਲ ਜੀ। ਤੇ ਰੇਟ ਵੀਰੇ?
1,65,000 ਰੁਪਏ ਦਾ।
1,65,000। ਅੱਗੇ ਐਂਡੋ ਫਾਰਮ ਆਪਣਾ ਆ ਗਿਆ 3055 ਜੀ,
ਹਾਂਜੀ, ਇਹ 2022 ਮਾਡਲ ਹੈ ਜੀ।
2022 ਮਾਡਲ ਜੀ,
60 ਹਾਰਸ ਪਾਵਰ 'ਤੇ ਹੈ।
60 HP ਦੇ ਵਿੱਚ ਹੈ
ਇਹ ਹੈਗਾ 5,15,000 ਰੁਪਏ ਦਾ।
ਜੀ। 5,15,000 ਰੁਪਏ ਦੀ ਕੀਮਤ ਹੈ, ਟੌਪ ਮਾਡਲ ਦੇ ਵਿੱਚ ਹੈ।
ਟੌਪ ਮਾਡਲ ਹੈ, 500 ਘੰਟੇ ਚੱਲਿਆ ਹੋਇਆ ਟਰੈਕਟਰ।
ਸਿਰਫ 500 ਘੰਟਾ ਚੱਲਿਆ ਵੇ, ਸ਼ੋਰੂਮ ਕੰਡੀਸ਼ਨ ਪਈ ਆ ਜਮਾ ਟਰੈਕਟਰ ਦੀ, ਟਾਇਰ ਨਵੇਂ ਆ ਗਏ ਵੀਰੇ MRF ਦੇ। ਤੇ ਅੱਗੇ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ ਜੀ ਸਵਰਾਜ 744, ਕਿੰਨਾ ਮਾਡਲ ਆ ਗਿਆ ਜੀ ਇਹ?
ਇਹ 2020 ਮਾਡਲ ਹੈ ਜੀ।
2020 ਮਾਡਲ,
ਹਰਿਆਣਾ ਨੰਬਰ, ਨਗਦ ਕੈਸ਼ ਦਾ।
ਹਰਿਆਣਾ ਨੰਬਰ, ਨਗਦ ਕੈਸ਼, ਫਸਟ ਪਾਰਟੀ ਦਾ ਜੀ।
ਹਾਂਜੀ, ਫਸਟ ਪਾਰਟੀ, ਨਗਦ ਕੈਸ਼, ਹਰਿਆਣਾ ਨੰਬਰ, 5,50,000।
ਜੀ। ਤੇ 5,50,000 ਕੀਮਤ ਆ ਦੀ, ਬਾਕੀ ਰੇਟ ਮੌਕੇ ਤੇ ਹੋ ਜਾਊਗਾ ਜੀ।
ਮੌਕੇ ਤੇ ਆ।
ਤੇ ਅੱਗੇ ਤੁਹਾਨੂੰ ਦਿਖਾ ਦਿੰਦੇ ਆ ਜੀ 855,
852, 2021 ਮਾਡਲ ਹੈ।
21 ਮਾਡਲ ਜੀ,
ਹਾਂਜੀ, ਇਹ 6.5 ਲੱਖ ਰੁਪਏ ਦਾ।
6,50,000 ਕੀਮਤ, ਫਸਟ ਪਾਰਟੀ ਦਾ ਇਹ ਵੀ ਜੀ, ਨਗਦ ਕੈਸ਼ ਦਾ ਟਰੈਕਟਰ ਹੈ ਮਿੱਤਰੋ, ਫਸਟ ਪਾਰਟੀ।
ਫਸਟ ਪਾਰਟੀ, ਕੈਸ਼ ਦਾ ਟਰੈਕਟਰ।
ਬਹੁਤ ਸੋਹਣਾ ਟਰੈਕਟਰ ਪਿਆ ਹੈ। ਬਾਕੀ ਨੰਬਰ ਵੀਰਾਂ ਦਾ ਉੱਪਰ ਆਈ ਜਾਂਦਾ ਡਿਸਪਲੇ ਤੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਚੱਲਦੀ। ਤੇ ਅੱਗੇ ਤੁਹਾਨੂੰ ਸੋਨਾਲੀਕਾ ਦਿਖਾ ਦੇਣਾ ਮੈਂ HDM, ਇਹ 50 HP ਦੇ ਵਿੱਚ ਆ ਗਿਆ, RX Punjab number 52 HP ਦੇ ਵਿੱਚ ਜੀ।
52 52 ਚ। ਹਾਂ ਹਾਂ 3, ਇਹ 22 ਮਾਡਲ ਆ, 3 ਸਪੀਡ ਆ।
ਜੀ, ਕਿੰਨਾ ਮਾਡਲ ਹੈ ਜੀ? 2022 ਮਾਡਲ, 3 ਸਪੀਡ ਦੇ ਵਿੱਚ ਹੈ। ਬਾਕੀ ਅਸੈਸਰੀ ਜਿਵੇਂ ਨਾਲ ਲੱਗੀ ਆ ਉਵੇਂ ਹੀ ਮਿਲ ਜੂ ਜੀ।
ਇਹ ਨਾਲੇ ਨਾਲੇ ਮਿਲੇਗੀ ਨਾਲੇ।
ਤੇ ਰੇਟ ਜੀ?
ਇਹ 575 ਦਾ।
5,75,000 ਦਾ।
ਹਾਂਜੀ।
ਅੱਗੇ ਆਪਣਾ ਆ ਗਿਆ ਜੌਂਡੀਅਰ 5310 ਜੀ, ਪੰਜਾਬ ਨੰਬਰ, ਤੇ ਮਾਡਲ ਕਿੰਨਾ ਜੀ?
ਹਾਂਜੀ। ਇਹ 2007 ਮਾਡਲ ਆ ਤੇ 27 ਤੱਕ ਪਾਸ ਆ, ਪਟਿਆਲਾ ਨੰਬਰ ਆ।
ਜੀ, 2007, ਪਾਸਿੰਗ ਪਈ ਹੈ ਜੀ 2027 ਤੱਕ, ਪਟਿਆਲਾ ਨੰਬਰ ਆ ਗਿਆ।
27 ਤੱਕ, 27 ਤੱਕ। ਹਾਂ, ਤੇ ਆਏ ਅਗਲੇ ਅਲਾਏ ਵੀਲ ਵੀ ਹੈਗੇ ਇਹਦੇ ਵੱਡੇ।
ਓਕੇ, ਠੀਕ ਹੈ ਜੀ।
ਹਾਂ, ਉਹ ਨਾਲ ਮਿਲਣਗੇ।
ਬਾਕੀ ਉਹ ਡਿੱਕ ਵਗੈਰਾ ਜਿਹੜਾ ਨਾਲ ਸਾਰਾ ਅਸੈਸਰੀ।
ਉਹ ਨਾਲ ਆ ਸਾਰਾ ਕੁਝ ਵੀਰੇ।
ਕੀ ਰੇਟ ਦੇ ਵਿੱਚ ਮਿਲ ਜੂਗਾ ਜੀ?
ਇਹ ਹੈਗਾ ਵੀਰੇ 4,85,000 ਦਾ।
4,85,000 ਦੀ ਕੀਮਤ ਹੈ ਜੀ।
ਹਾਂਜੀ।
ਜੀ, ਤੇ ਅੱਗੇ ਆਪਾਂ ਸੋਨਾਲੀਕਾ DI 60 ਦਿਖਾ ਦਿੰਦੇ ਜੀ। ਕਿੰਨਾ ਮਾਡਲ ਹੈ ਜੀ?
ਇਹ 2009 ਮਾਡਲ ਆ ਵੀਰੇ।
2009 ਮਾਡਲ, ਤੇ ਰੇਟ ਜੀ?
ਹਾਂਜੀ। ਇਹ ਹੈਗਾ 1,95,000 ਦਾ।
1,95,000 ਇਹਦੀ ਕੀਮਤ ਹੈ ਜੀ।
ਹਾਂਜੀ।
735 ਕਿੰਨਾ ਮਾਡਲ ਆ ਗਿਆ ਜੀ?
ਇਹ 96 ਮਾਡਲ ਆ ਵੀਰੇ।
96 ਮਾਡਲ, ਕੀ ਰੇਟ ਹੈ ਜੀ?
ਹਾਂਜੀ। ਇਹ 1,25,000 ਦਾ।
1,25,000 ਰੁਪਏ ਦਾ ਇਹ ਟਰੈਕਟਰ ਮਿਲ ਜੂਗਾ ਜੀ, 96 ਮਾਡਲ।
96 ਮਾਡਲ। ਹਾਂਜੀ।
ਅੱਗੇ ਹੈਗਾ ਮਾਡਲ, ਕਿੰਨਾ ਮਾਡਲ ਹੈ ਜੀ?
ਇਹ 96 ਆ ਵੀ।
ਇਹ ਵੀ 96 ਮਾਡਲ ਹੈ ਜੀ।
ਹਾਂਜੀ ਹਾਂ।
ਤੇ ਇਹਦਾ ਕੀ ਰੇਟ ਰਹੂਗਾ ਜੀ?
ਇਹ 1,25 ਦਾ ਵੀਰੇ।
ਇਹਦਾ ਵੀ ਰੇਟ 1,25,000 ਆ ਬਾਈ।
ਹਾਂਜੀ
ਤੇ ਟਾਇਰ ਫਰੰਟ ਜਮਾ ਨਵੀਂ ਨੇ।
ਹਾਂਜੀ।
ਤੇ ਲਓ ਜੀ, ਤੇ ਅੱਗੇ ਆ ਗਿਆ 750 ਸੋਨਾਲੀਕਾ, ਕਿੰਨਾ ਮਾਡਲ ਆ ਗਿਆ ਜੀ?
ਇਹ 2015 ਮਾਡਲ ਆ ਵੀਰੇ।
2015 ਮਾਡਲ,
ਹਰਿਆਣਾ ਨੰਬਰ, ਕੈਸ਼ ਦਾ ਟਰੈਕਟਰ ਆ।
ਨਗਦ ਕੈਸ਼ ਦਾ ਟਰੈਕਟਰ ਹੈ ਜੀ, ਹਰਿਆਣਾ ਨੰਬਰ ਹੈ। ਕੀ ਰੇਟ ਦੇ ਵਿੱਚ ਜੀ?
ਇਹ ਹੈਗਾ 395 ਦਾ।
3,95,000 ਦੀ ਕੀਮਤ ਆ ਗਈ ਜੀ।
ਹਾਂਜੀ।
ਅੱਗੇ ਤੁਹਾਨੂੰ 855 ਦਿਖਾ ਦੇਣਾ ਪਾਵਰ ਸਟੀਅਰਿੰਗ ਦੇ ਵਿੱਚ, 2014 ਮਾਡਲ, ਚਾਰੇ ਟਾਇਰ ਨਵੇਂ ਆ ਗਏ ਜੀ, ਹਰਿਆਣਾ ਕਲੀਅਰ ਆ।
2014, ਚਾਰੇ ਟਾਇਰ ਨਵੇਂ, ਹਰਿਆਣਾ ਕਲੀਅਰ।
ਤੇ ਬਾਕੀ ਕਿਰਲੋਸਕਰ ਇੰਜਨ ਆ ਗਿਆ ਜੀ।
ਨਹੀਂ, ਦੂਜਾ ਹੀ ਆ ਸਿੰਪਲ।
ਜੀ, ਤੇ ਕੀ ਰੇਟ ਦੇ ਵਿੱਚ ਮਿਲੂਗਾ ਜੀ?
ਇਹ 435 ਦਾ।
4,35,000 ਰੁਪਏ ਦਾ ਜੀ ਆਹ 855 ਜਿਹੜਾ ਤੁਹਾਨੂੰ ਮਿਲ ਜੂਗਾ। ਬਾਕੀ ਰੇਟ ਮੌਕੇ ਦੇ ਨੇ, ਇੱਕ ਡਿਮਾਂਡ ਹੈਗੀ, ਨੰਬਰ ਬਾਈਆਂ ਦਾ ਆਈ ਜਾਂਦਾ, ਸੰਪਰਕ ਕਰ ਲਿਓ।
ਹਾਂਜੀ।
ਤੇ 735 ਕਿੰਨਾ ਮਾਡਲ ਆ ਗਿਆ ਜੀ?
ਇਹ 2093 ਮਾਡਲ ਆ, 1993, ਤੇ ਲਿਫਟ ਪੰਪ ਬਾਹਰ ਆ ਇਹਦਾ, ਕਢਵਾਇਆ ਹੋਇਆ ਮਾਲਕ ਨੇ।
93 ਮਾਡਲ ਆ ਗਿਆ ਜੀ। ਜੀ, ਲਿਫਟ ਪੰਪ ਬਾਹਰ ਆ ਗਿਆ। ਓਕੇ, ਪੰਜਾਬ ਨੰਬਰ ਹੈ, 1,35,000 ਇਹਦੀ ਕੀਮਤ ਆ ਗਈ ਜੀ।
ਪੰਜਾਬ ਨੰਬਰ ਆ, 1,35,000 ਦਾ। ਹਾਂਜੀ।
855 ਜੀ, 2012 ਮਾਡਲ ਜੀ, ਪੰਜਾਬ ਨੰਬਰ ਆ ਜੀ, ਹਰਿਆਣਾ ਨੰਬਰ, ਨਗਦ ਕੈਸ਼।
ਇਹ 12 ਮਾਡਲ ਹੈ ਵੀਰੇ। ਹਾਂਜੀ। ਹਰਿਆਣਾ ਨੰਬਰ, ਨਗਦ ਕੈਸ਼,
ਕੀਮਤ ਕੀ ਆ ਗਈ?
3,95,000 ਦਾ। 95,000 ਦਾ।
3,95,000 ਕੀਮਤ ਆ ਗਈ ਜੀ।
ਹਾਂਜੀ।
ਤੇ ਆਹ ਜੀ ਆਪਣਾ 735, ਇਹ 99 ਮਾਡਲ ਆ ਗਿਆ, ਸੋਹਣਾ ਪਿਆ, ਸਾਫ਼ ਪਿਆ ਟਰੈਕਟਰ।
ਇਹ 1999। ਹਾਂਜੀ।
ਤੇ ਕੀ ਰੇਟ ਦੇ ਵਿੱਚ ਆ ਜੀ ਇਹ?
ਇਹ 1,60,000 ਦਾ।
1,60,000, ਹਰਿਆਣਾ ਨੰਬਰ ਆ ਜੀ ਇਹ, ਜੀ, ਹਰਿਆਣਾ ਕਲੀਅਰ ਜੀ।
ਹਰਿਆਣਾ ਕਲੀਅਰ।
ਅੱਗੇ ਆਪਾਂ ਜੌਂਡੀਅਰ ਦੇ ਵਿੱਚ ਚਾਨਣਾ ਪਾ ਦਈਏ ਜੀ, ਕਿੰਨਾ ਮਾਡਲ ਆ ਗਿਆ ਇਹ?
2009 ਮਾਡਲ ਆ।
2009 ਮਾਡਲ।
ਡਬਲ PTO ਆ।
Double PTO।
ਇਹ ਹੈਗਾ ਜੀ 4,85,000 ਦਾ।
4,85,000 ਰੁਪਏ ਦੀ ਕੀਮਤ ਆ ਗਈ।
ਟਾਇਰ ਨਵੇਂ ਨੇ।
ਨਵੇਂ ਟਾਇਰ JK ਦੇ ਆ ਗਏ ਜੀ।
ਅਗਲੇ BKT ਦੇ।
ਅੱਗੇ BKT ਦੇ ਆ ਗਏ ਜੀ, ਨਵੇਂ ਟਾਇਰ ਆ ਗਏ ਚਾਰੇ। ਸੋਹਣਾ ਟਰੈਕਟਰ ਚੰਗਾ ਹਨਾ ਜੀ?
ਪੂਰਾ ਵਧੀਆ।
ਤੇ ਬਾਕੀ ਜਿਹੜੇ ਤੁਹਾਡੇ ਕੋਲ ਟਰੈਕਟਰ ਨੇਗੇ, ਕਾਪੀ ਕਾਗਜ਼ ਦੇ ਕਿਵੇਂ ਹੁੰਦੇ ਆ ਟਰੈਕਟਰ?
ਸਾਰੇ ਕਲੀਅਰ ਮਿਲਣਗੇ ਜੀ, ਨਾਮ ਕਰਾਉਣਾ ਪਊਗਾ ਜਿਹੜਾ ਵੀ ਪਾਸਿੰਗ ਦੇ ਅੰਦਰ ਹੋਏਗਾ।
ਜੀ। ਜੀ।
ਜਿਹੜਾ ਪਾਸਿੰਗ ਦੇ ਬਾਹਰ ਆ ਟਰੈਕਟਰ, ਉਹਦਾ ਨਾਮ ਹੋਣਾ ਨਹੀਂ ਦੇਖੋ।
ਬਿਲਕੁਲ ਬਿਲਕੁਲ।
ਠੀਕ ਆ, ਜਿਹੜਾ ਅੰਦਰ ਆ ਪਾਸਿੰਗ ਦੇ 15 ਸਾਲਾਂ ਦੇ, ਉਹ ਨਾਮ ਹੋਏਗਾ।
ਜੀ, ਤੇ ਅੱਗੇ ਆਪਾਂ ਦਿਖਾ ਦਈਏ, 36 ਦੀ ਦਿਖਾ ਦਈਏ, ਕਿੰਨਾ ਮਾਡਲ ਹੈ ਜੀ ਇਹ?
2013 ਮਾਡਲ।
2013 ਮਾਡਲ ਜੀ, ਪੰਜਾਬ ਨੰਬਰ?
Haryana number.
Haryana number.
Clear.
ਜੀ।
ਨਾਮ ਹੋਏਗਾ, ਕੋਈ ਦਿੱਕਤ ਨਹੀਂ ਨਾਮ 'ਚ।
ਜੀ।
ਠੀਕ ਆ, ਇਹ ਹੈਗਾ 425 ਦਾ ਜੀ।
425।
3 ਸਪੀਡ 'ਚ।
3 ਸਪੀਡ ਦੇ ਵਿੱਚ ਹੈ।
ਹਾਂਜੀ।
ਤੇ BKT ਦੇ ਟਾਇਰ ਆ ਗਏ ਤੇ ਜੀ। ਜੀ, ਤੇ ਅੱਗੇ ਆ ਗਿਆ ਜੀ ਆਪਣਾ RX ਆ ਗਿਆ 750, ਕਿੰਨਾ ਮਾਡਲ ਆ ਗਿਆ ਜੀ ਇਹ?
14 ਮਾਡਲ ਆ ਵੀਰੇ।
2014 ਮਾਡਲ।
ਹਾਂਜੀ, ਹਰਿਆਣਾ ਕਲੀਅਰ।
ਹਰਿਆਣਾ ਕਲੀਅਰ ਤੇ ਰੇਟ?
ਇਹ 3,50,000 ਦਾ।
3,50,000 ਰੁਪਏ ਦਾ ਡਿਮਾਂਡ ਹੈ ਇਹਦੀ ਜੀ। ਅੱਗੇ ਤੁਹਾਨੂੰ ਮੈਂ ਟੈਫੀ ਦਿਖਾ ਦੇਣਾ, 30 ਹੈ ਨਾ DI, ਤੇ ਇਹ ਕਿੰਨਾ ਮਾਡਲ ਆ ਗਿਆ ਜੀ?
ਇਹ ਹੈਗਾ 2005 ਮਾਡਲ।
2005 ਮਾਡਲ।
ਹਾਂਜੀ।
ਤੇ ਕੀ ਰੇਟ ਦੇ ਵਿੱਚ?
1,70,000 ਦਾ ਜੀ।
1 ਲੱਖ 70,000।
70,000। ਟਾਇਰ ਨਵੇਂ ਨੇ।
ਟਾਇਰ ਨਵੇਂ ਆ ਗਏ ਗੁੱਡੀਅਰ ਦੇ।
ਤੇ ਅਗਲੇ JK।
ਜੀ, ਤੇ ਬਾਕੀ ਜਿਹੜੇ ਟਰੈਕਟਰ ਆਪਾਂ ਸਾਰੇ ਦਿਖਾਤੇ ਵੀਡੀਓ ਦੇ ਵਿੱਚ, ਤੇ ਕਾਪੀ ਕਾਗਜ਼ ਦਾ ਤੁਹਾਡੀ ਫੁੱਲ ਜ਼ਿੰਮੇਵਾਰੀ ਹੈ?
ਹਾਂਜੀ, ਫੁੱਲ ਜ਼ਿੰਮੇਵਾਰੀ ਹੈ ਵੀਰੇ, ਕੋਈ ਦਿੱਕਤ ਨਹੀਂ ਹੈਗੀ।
ਜੀ।
ਹਾਂਜੀ।
ਤੇ ਬਾਕੀ
ਸਾਡੇ ਕੋਲ ਪੰਜਾਬ ਤੇ ਹਰਿਆਣਾ ਹੀ ਟਰੈਕਟਰ ਮਿਲੇਗਾ।
ਜੀ।
ਲੋਨ ਕਲੀਅਰ ਮਿਲੇਗਾ।
ਜੀ।
ਜੇ ਕਿਸੇ ਬੰਦੇ ਨੇ ਲੋਨ ਵੀ ਕਰਾਉਣਾ ਹੋਵੇ ਪੁਰਾਣੇ ਟਰੈਕਟਰ ਤੇ, ਲੋਨ ਵੀ ਹੋ ਜਾਏਗਾ।
ਜੀ, ਲੋਨ ਵੀ ਹੋ ਜਾਊਗਾ।
ਹਾਂਜੀ।
ਤੇ ਬਾਕੀ ਟਰੈਕਟਰ ਜਿਹੜੇ ਦਾ ਸਾਰੇ ਦਿਖਾਏ ਨੇ, ਇੰਜਨ ਗੇਅਰ ਦੇ ਟਰੈਕਟਰ ਕਿਵੇਂ ਹੋਣਗੇ?
ਹੁੰਦੇ ਨੇ ਵੀਰੇ, ਆਪਣਾ ਪਹਿਲਾਂ ਟਰੈਕਟਰ ਦਾ ਹੀ ਕੰਮ ਤਾਂ ਰਿਪੇਅਰ ਦਾ ਦੇਵੀਗੜ੍ਹ।
ਜੀ।
ਠੀਕ ਆ।
ਜੀ।
ਸਿੱਧੇ ਇੰਸਪੈਕਟਰ ਭਰਤੀ ਨਹੀਂ ਹੋਏ ਆਪਾਂ।
ਜੀ।
ਸਿੱਧੇ ਪਹਿਲਾਂ ਟਰੈਕਟਰਾਂ ਦਾ ਰਿਪੇਅਰ ਦਾ ਕੰਮ ਕਰਿਆ 25 ਸਾਲ।
ਜੀ।
ਉਸ ਤੋਂ ਬਾਅਦ ਇਹ ਲਾਈਨ ਬਦਲੀ ਆ।
ਜੀ, ਤੇ ਮੇਰੀ ਇੱਕ ਹੋਰ ਬੇਨਤੀ ਹੈ ਵੀ ਜਿਵੇਂ ਟਰੈਕਟਰਾਂ ਦੇ ਜੋ ਕੋਈ ਮਾੜਾ ਮੋਟਾ ਰੰਗ ਪੇਂਟ ਹੁੰਦਾ ਹੈ ਜਾਂ ਟੱਚਿੰਗ ਹੁੰਦੀ ਹੈ, ਓਨਾ ਕੁ ਤੁਸੀਂ ਦੱਸ ਕੇ ਦਿੰਦੇ ਹੋ?
ਦੱਸ ਕੇ ਦਿੰਦੇ ਆ ਜੇ ਹੋਏਗੀ ਟੱਚਿੰਗ। ਸਾਡੇ ਕੋਲ ਹੁੰਦੀ ਹੀ ਨਹੀਂ ਟੱਚਿੰਗ ਟਰੈਕਟਰ ਤੇ।
ਚੰਗਾ ਸਾਫ਼ ਸੁਥਰਾ ਟਰੈਕਟਰ ਲੈਂਦੇ।
ਬਿਨਾਂ ਟੱਚਿੰਗ ਵਾਲਾ ਟਰੈਕਟਰ ਹੀ ਲੈਂਦੇ ਤੇ ਸਾਡੇ ਕੋਲ ਨਾ ਵਧੀਆ ਹੀ ਟਰੈਕਟਰ ਹੁੰਦੇ ਨੇ।
ਜੀ।
ਇੰਜਣ ਦੇ, ਗੇਅਰ ਦੇ।
ਫਸਟ ਪਾਰਟੀ ਦੇ।
ਜੱਟਾਂ ਦੀ ਦੁਕਾਨ ਆ ਇਹ।
ਓਕੇ।
ਠੀਕ ਆ। ਸਾਡੇ ਰਿਸ਼ਤੇਦਾਰੀਆਂ ਨਿਕਲ ਆਉਂਦੇ, ਕਦੇ ਉਧਰੋਂ ਨਿਕੜਿਆ ਹੀ, ਕਦੇ ਉਧਰੋਂ ਨਿਕੜਿਆ ਹੀ।
ਜੀ।
ਅਸੀਂ ਮਾੜਾ ਟਰੈਕਟਰ ਰੱਖਦੇ ਹਾਂ, ਸਾਡਾ ਵਿਸ਼ਵਾਸ ਤੇ ਟਰੈਕਟਰ ਲੈ ਕੇ ਜਾਂਦਾ
ਜੀ, ਕਿੰਨਾ ਟਾਈਮ ਪੁਰਾਣਾ ਕੰਮ ਹੈ ਜੀ?
ਸਾਨੂੰ ਹੋ ਗਏ 25 ਸਾਲ ਪਟਿਆਲੇ।
25 ਸਾਲ। ਠੀਕ ਹੈ ਜੀ।
ਹਾਂ, ਪੂਰੇ 25 ਸਾਲ ਹੋ
ਇੱਕ ਵਾਰ ਆਪਾਂ ਦੁਬਾਰਾ ਲੋਕੇਸ਼ਨ ਬੋਲ ਦਈਏ, ਸਤਨਾਮ ਸੋਹੀ ਟਰੈਕਟਰ।
ਸਤਨਾਮ ਸੋਹੀ ਟਰੈਕਟਰ।
ਦੁਕਾਨ ਨੰਬਰ?
ਸ਼ਾਪ ਨੰਬਰ 159।
ਜੀ।
ਪਟਿਆਲਾ।
ਤੇ ਕੰਟੈਕਟ ਨੰਬਰ ਇੱਕ ਵਾਰ ਵੀਡੀਓ ਦੇ ਵਿੱਚ।
9814141962।
ਜੀ।
ਦੂਜਾ ਨੰਬਰ ਵੀ ਨੋਟ ਕਰ ਲਓ, 98140 76862।
ਜੀ, ਬਹੁਤ ਬਹੁਤ ਧੰਨਵਾਦ ਜੀ, ਟਾਈਮ ਦਿੱਤਾ।
Thank you.
ਤੇ ਇੱਕ ਵਾਰ ਸੰਪਰਕ ਜ਼ਰੂਰ ਕਰਿਓ ਬਾਈਆਂ ਨਾਲ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।